ਨੀ ਤੈਨੂੰ ਕੀ ਹੋਇਆ? ਨੀ ਤੈਨੂੰ ਕੀ ਹੋਇਆ? ਨੀ ਮੈਂ ਤੈਨੂੰ ਕੀ? ਹਾਏ ਵੇ, ਹਾਏ, ਇਹ ਆਟੋ ਕੀ ਹੋਇਆ ਤੈਨੂੰ?
ਆ ਦੇਖੋ, ਸ਼ਰਾਰਤੀ ਅਨਸਰਾਂ ਨੇ ਗਰੀਬ ਵਿਧਵਾ ਬਜ਼ੁਰਗ ਮਾਤਾ ਦੇ ਸ਼ੈੱਡ ਨੂੰ ਲਗਾਤੀ ਅੱਗ, ਦੋ ਗਰਭਵਤੀ ਗਾਵਾਂ ਦੀ ਹੋ ਗਈ ਦਰਦਨਾਕ ਮੌਤ। ਸ਼ੈੱਡ ਨੂੰ ਅੱਗ ਲਗਾਉਣ ਤੋਂ ਪਹਿਲਾਂ ਗਾਵਾਂ ਦੀਆਂ ਰੱਸੀਆਂ ਨਾਲ ਬੰਨੀਆਂ ਸਨ ਲੱਤਾਂ, ਸ਼ੈੱਡ 'ਚ ਪਈ ਤੂੜੀ ਵੀ ਸੜ ਕੇ ਹੋ ਗਈ ਸਵਾਹ, ਮਾਤਾ ਦਾ ਰੋ ਰੋ ਹੋ ਰਿਹਾ ਬੁਰਾ ਹਾਲ। ਪੀੜਤ ਪਰਿਵਾਰ ਨੇ punjab ਸਰਕਾਰ ਤੇ ਗਊਸ਼ਾਲਾ ਸੰਸਥਾ ਕੋਲੋਂ ਮਦਦ ਦੀ ਲਾਈ ਗੁਹਾਰ। ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕੀ ਪਿੰਡ ਖਹਿਰਾ ਵਿਖੇ ਬੀਤੀ ਰਾਤ ਇੱਕ ਗਰੀਬ ਵਿਧਵਾ ਬਜ਼ੁਰਗ ਮਾਤਾ ਦੇ ਡੰਗਰਾਂ ਵਾਲੇ ਸ਼ੈੱਡ ਨੂੰ ਭੇਤ ਭਰੇ ਹਾਲਾਤਾਂ 'ਚ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾ ਦਿੱਤੀ ਗਈ ਹੈ, ਜਿਸ ਨਾਲ ਅੰਦਰ ਬੰਨੀਆਂ ਦੋ ਗਰਭਵਤੀ ਕੀਮਤੀ ਗਾਵਾਂ ਦੀ ਮੌਤ ਹੋ ਜਾਣ ਨਾਲ ਅਤੇ ਅੰਦਰ ਪਈ ਤੂੜੀ ਸੜ ਕੇ ਸਵਾਹ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਬਜ਼ੁਰਗ ਮਾਤਾ ਸਰਬਜੀਤ ਕੌਰ ਪਤਨੀ ਲੇਟ ਜਗਦੀਸ਼ ਸਿੰਘ ਦਿਸ਼ਾ ਅਤੇ ਰਿਸ਼ਤੇਦਾਰ ਜਗਦੀਪ ਸਿੰਘ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ ਉਹਨਾਂ ਦਾ ਡੰਗਰਾਂ ਵਾਲਾ ਸ਼ੈੱਡ ਘਰ ਤੋਂ ਕੁਝ ਦੂਰੀ ਤੇ ਹੈ, ਜਿੱਥੇ ਉਹਨਾਂ ਦੀ ਤੂੜੀ ਪਈ ਸੀ ਅਤੇ ਉੱਥੇ ਹੀ ਆਪਣੀ ਕੀਮਤੀ ਦੋ ਗਾਵਾਂ ਬੰਨ੍ਹਦੇ ਸਨ। ਬੀਤੀ ਸ਼ਾਮ ਉਹ ਹਰ ਰੋਜ਼ ਦੀ ਤਰ੍ਹਾਂ ਆਪਣੀਆਂ ਦੋ ਗਾਵਾਂ ਸ਼ੈੱਡ ਅੰਦਰ ਬੰਨ੍ਹ ਕੇ ਆਪਣੇ ਘਰ ਆਏ ਸਨ ਅਤੇ ਅੱਜ ਤੜਕਸਾਰ ਸ਼ੈੱਡ ਦੇ ਨਜ਼ਦੀਕ ਘਰ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ ਕਿ ਉਹਨਾਂ ਦੇ ਸ਼ੈੱਡ ਨੂੰ ਅੱਗ ਲੱਗ ਗਈ। ਜਦ ਉਹਨਾਂ ਨੇ ਦੇਖਿਆ ਤਾਂ ਉਹਨਾਂ ਦੇ ਸ਼ੈੱਡ 'ਚ ਤੂੜੀ ਪਈ, ਉਹ ਵੀ ਸੜ ਕੇ ਸਵਾਹ ਹੋ ਗਈ। ਦੋ ਗਾਵਾਂ ਅੱਧ ਸੜੀਆਂ, ਉਹ ਵੀ ਮਰੀਆਂ ਪਈਆਂ ਸਨ, ਜਿਨ੍ਹਾਂ ਦੀਆਂ ਲੱਤਾਂ ਬੰਨੀਆਂ ਹੋਈਆਂ ਸਨ। ਬਜ਼ੁਰਗ ਮਾਤਾ ਨੇ ਦੱਸਿਆ ਕਿ ਗਾਵਾਂ ਨਾਲ ਉਹਨਾਂ ਦਾ ਇੰਨਾ ਜ਼ਿਆਦਾ ਪਿਆਰ ਸੀ ਕਿ ਜਦ ਉਹ ਕਿਤੇ ਚਲੇ ਜਾਂਦੇ ਸਨ ਤਾਂ ਗਾਵਾਂ ਪੱਠੇ ਵੀ ਨਹੀਂ ਖਾਂਦੀਆਂ ਸਨ। ਬਜ਼ੁਰਗ ਮਾਤਾ ਤੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਅਤੇ ਗਊਸ਼ਾਲਾ ਸੰਸਥਾਵਾਂ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ ਅਤੇ ਅੱਗ ਲਗਾਉਣ ਵਾਲਿਆਂ ਨੂੰ ਵੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਜੇ ਖੋਲਣ ਦੀ ਸਾਜ਼ਿਸ਼ ਹੁੰਦੀ ਕਿ ਖੋਲ ਕੇ ਖੜਦੇ, ਪਰ ਇਹ ਨੁਕਸਾਨ ਕਰਨ ਦੀ ਸਾਜ਼ਿਸ਼ ਦੇ ਵਿੱਚ ਇਹ ਲੱਤਾਂ ਬੱਧੀਆਂ ਨੇ, ਇਹਦੀਆਂ ਮਗਰਲੀਆਂ ਬੱਧੀਆਂ, ਉਹਦੀਆਂ ਅਗਲੀਆਂ ਬੱਧੀਆਂ ਨੇ। ਰੱਸੀਆਂ ਨਾਲ ਬੰਨ੍ਹ ਕੇ ਫੇਰ ਇਹਨਾਂ ਨੂੰ ਮਾਰਿਆ ਗਿਆ ਅੱਗ ਲਾ ਕੇ ਧੂਏ ਨਾਲ।
ਕੋਈ ਅੱਗ ਲਾ ਗਿਆ ਇੱਥੇ ਆਣ ਕੇ ਤੇ ਇਹਨਾਂ ਨੂੰ ਬ- ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਦੀ ਬੜੀ, ਤੇ ਇਹ ਜਾ ਕੇ ਭੱਜਿਆ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਗ- ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਗਾੜੀਆਂ ਲੱਤਾਂ ਬੱਧੀਆਂ, ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ ਤੇ ਤੜਫ ਤੜਫ ਕੇ ਮਰ ਗਈਆਂ। ਕੀਤੀ ਤਾਂ ਕਹਿੰਦੇ ਸ਼ਰਾਰਤ ਹੈ, ਵੇਖੋ ਉਹ ਰੱਸੀ ਪਈ ਵੇਖੋ, ਕੀਤੀ ਤੇ ਕਹਿੰਦੇ ਸ਼ਰਾਰਤ ਹੈ ਬਹੁਤ ਤਗੜੀ।
ਉਹ ਰੱਸੀ ਜਾ ਦਿਖਾਓ ਜੀ।
ਆਹ ਰੱਸੀ ਪਈ ਹੈ ਵੇਖੋ, ਇਹਦੇ ਨਾਲ ਲੱਤਾਂ ਬੱਧੀਆਂ, ਉਹ ਉਹਦੀਆਂ ਅਜੇ ਵੀ ਲੱਤਾਂ ਬੱਧੀਆਂ ਗਾਲੀਆਂ ਗਾਈ ਦੀਆਂ।
ਜੀ ਵੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ, ਉਹ ਇਹਨਾਂ ਨੇ ਡੰਗਰਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀਆਂ ਲੱਤਾਂ ਬੰਨ੍ਹ ਦਿੱਤੀਆਂ ਨੇ। ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂਏ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ, ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਦਾ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ, ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਡੇ ਪਾਸ ਕਰਨ।
ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹ ਸੁੱਖ ਸਹੂਲਤ ਜੇ ਹੈਗੀ ਆ ਕੋਈ, ਉਹਦੇ ਤੇ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਇਹਦਾ ਰੋ- ਰੋਜੀ ਦਾ ਕੰਮ ਜਿਹੜਾ ਹੈ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਰਿਹਾ ਸੀ।
ਮਾਤਾ ਜੀ, ਕੀ ਗੱਲ ਹੋਈ?
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ ਹੁੰਦੀ ਹਾਂ, ਥਾਂ ਥੋੜਾ ਸੀ, ਮੀਂਹ ਚੋਂਦਾ ਆ ਢਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ ਗਾਂ ਗਾਂ ਦੋਵੇਂ ਗਾਵਾਂ ਸੂਣ ਵਾਲੀਆਂ।
ਉਹ ਗਾਈ- ਗਾਵਾਂ?
ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਤੇ ਕੀ ਜਾ ਕੇ ਵੇਖਿਆ ਤੁਸੀਂ?
ਉਹਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਤੇ ਆਂਦੇ ਗਏ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ।
ਹਾਂ।
ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਇੱਕ ਛੇ ਕਿੱਲੇ ਤੇ ਹੈ ਕਾਖੂ।
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ।
ਉੱਥੇ ਕੋਈ ਨਹੀਂ ਹੁੰਦਾ?
ਨਾ, ਉੱਥੇ ਆਦਮੀ ਪੂਰਾ ਹੋ ਗਿਆ। ਆ ਰਿਸ਼ਤੇਦਾਰ ਸਾਰੇ ਆਏ ਹੁਣ ਇਕੱਠੇ। ਤੇ ਉਹ ਕਾਕਾ ਇੱਕ।
ਕੌਣ ਕੌਣ ਹੈ ਤੁਹਾਡੇ? ਕਿੰਨੇ ਕੁ?
ਵਿਆਹ ਤਾਂ ਡੇਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਅੱਛਾ।
ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ। ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕਹੂੰ ਬਾਪ ਤੇ ਛੱਡ ਗਿਆ, ਬਾਪ ਤੇ ਛ-
ਤੁਹਾਨੂੰ ਸ਼ੱਕ ਹੈ ਵੀ ਕਿਸੇ ਨੇ ਕੀਤਾ?
ਵੀਰੇ ਨਹੀਂ ਵੀਰੇ, ਕਿੰਨੂੰ ਐਵੇਂ ਅੜਾ ਦਈਏ? ਵੀਰਾ ਪੁੱਤ ਕੱਲਾ ਕਿਸੇ ਦਾ ਵੈ।
ਸੜ ਗਈਆਂ।
ਵੇਖੋ ਜਾ।
ਲੱਤਾਂ ਬੰਨ ਕੇ ਭਾਜੀ।
ਲੱਤਾਂ ਬੰਨ ਕੇ ਮਾਰੀਆਂ ਭਾਜੀ, ਸੜੀਆਂ ਨਹੀਂ ਗੀਆਂ, ਲੱਤਾਂ ਬੰਨ ਕੇ ਮਾਰੀਆਂ।
ਲੱਤਾਂ ਬੰਨ ਕੇ।
ਤੂੜੀ ਜੋ ਤੇ ਵੇਖੋ ਜਾ ਕੇ।
ਜਿੰਦਰਾ ਵੀ ਨਹੀਂ ਤੋੜਿਆ, ਕੰਧ ਤੇ ਥਾਣੀ ਲੰਘ ਕੇ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ। ਗਈਆਂ ਦੀਆਂ ਲੱਤਾਂ ਬੰਨੀਆਂ ਦੋਵਾਂ ਨੇ।
ਫੇਰ ਤੇ ਕਿਸੇ ਨੇ ਕੀਤਾ ਨਾ?
ਕੀਤਾ।
ਹਾਂ, ਕੀਤਾ ਇਹ ਕਿਸੇ ਨੇ, ਪਰ ਹੁਣ ਨਹੀਂ ਸ਼ੱਕ ਹੈਗਾ।
ਸ਼ੱਕ ਦਾ ਜਿਹੜਾ
ਸ਼ੱਕ ਨਹੀਂ ਆ ਹੁਣ ਸਾਨੂੰ ਕਿਤੇ ਜਾਂ ਕਿਤੇ ਅੱਖੀ ਵੇਖਿਆ ਹੋਵੇ ਫੇਰ ਤੇ ਅਸੀਂ ਨਾਂ ਵੀ ਲੈ ਲਈਏ ਕਿਸੇ ਦਾ।
ਇੱਥੋਂ ਬੰਦ।
ਏ ਵੇਖਿਆ ਨਹੀਂ ਜਾਂਦੇ ਗਾਈਆਂ ਤੇ ਹੁਣ ਵੀਰੇ।
ਗਾਈਆਂ ਤੇ ਬੜੀਆਂ ਤਗੜੀਆਂ ਸੂਣ ਵਾਲੀਆਂ ਗਾਈਆਂ ਸੀ।
ਬਣਾਈ, ਮੁੱਠ ਨਹੀਂ ਪਾਈ ਦੁਬਾਰਾ।
ਏ
ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ।
ਇਹ ਜ਼ਿਆਦਾ ਹੋਣੀਆਂ ਆ, ਜ਼ਿਆਦਾ। ਅੰਦਰ ਜਾ ਕੇ ਵੇਖੋ ਸਭ ਕੁਛ ਹੀ ਵੀਰੇ ਮੇਰਾ ਸਾਰਾ ਗਿਆ, ਟੀਨਾਂ ਵੀ
ਟੀਨਾਂ ਸੜ ਗਈਆਂ ਥੱਲੇ ਡਿੱਗ।
ਸ਼ੈੱਡ ਵੀ ਸੜ ਗਈ, ਤੂੜੀ ਵੀ ਸੜ ਗਈ, ਗਾਈਆਂ ਵੀ ਮਰ ਗਈਆਂ, ਬੱਚੀਆਂ ਬੱਚੇ ਵੀ ਅੰਦਰ ਜਵਾਕ ਵੀ। ਮੈਂ ਕਹ
ਸੂਣ ਵਾਲੀਆਂ ਗਾਈਆਂ ਸੀ।
ਮਾਤਾ ਤਾਂ ਰਹਿ ਗਈ, ਉਹ ਮਾਤਾ ਤਾਂ ਰਹਿ ਗਈ। ਮਾਤਾ ਮਾਤਾ ਤੇ ਆਦਮੀ ਪੁੱਤ ਜਾਂਦੀ ਭੱਜੀ ਜਾਣਾ। ਮੈਂ ਮਾਤਾ ਨੇ ਕਦੀ ਲੀੜਾ ਨਹੀਂ ਪਾਇਆ ਕਦੀ ਕੋਈ। ਸਾਰੀ ਦਿਹਾੜੀ ਪੱਠੇ ਵੱਢਣੇ ਪਾਉਣੇ ਵਿਚਾਰੀਆਂ ਨੂੰ।
ਚੱਲ
ਕੀ
ਕੀ ਕਰ ਸਕਦੇ ਭਰਾਵਾ, ਧੱਕਾ ਕੀਤਾ ਰੱਬ ਨੇ।
ਕਿੰਨੇ ਕਿੰਨੇ ਕੁ ਦੀਆਂ ਸੀ?
ਹਾਂਜੀ।
ਗਾਈ ਦੇ ਇੱਕ ਲੱਖ ਦੋ ਲੱਖ ਤੋਂ ਤਾਂ ਹੀ ਅੱਸੀ ਹਜ਼ਾਰ ਦੀ, ਇੱਕ ਲੱਖ ਡੇਢ ਲੱਖ ਦੀ ਗਾਂ।
ਗਾਈਆਂ ਤੇ ਵੀਰੇ ਵੇਖੇਂਗੇ ਤੇ ਗਾਈ ਤੇ ਕਿਤੇ ਵੇਖੋਗੇ ਤੇ ਵੀਰੇ ਕਿਤੇ ਬੰਦਾ ਐਡੀ ਉੱਚੀ ਗਾਂ ਘੋੜਿਆਂ ਵਾਂਗੂ, ਕੋਈ ਨਹੀਂ ਹੁੰਦਾ ਵੀ ਇਹ ਗਾਈ, ਉਹਨੂੰ ਆਖਣਾ ਘੋੜਾ।
ਇਹਦੇ
ਹੁਣ police ਵਾਲੇ ਆਏ?
ਹਾਂਜੀ ਹਾਂਜੀ।
ਰਿਪੋਰਟ ਲਿਖਾਈ?
ਹਾਂਜੀ, ਲਿਖਾਈ ਆ ਵੀਰਾਂ ਨੇ। ਵੀਰੇ ਮੈਨੂੰ ਮਾਤਾ ਤਾਂ ਰੋਣ ਵਾਲੀ ਮਾਤਾ ਨੂੰ ਮਾਤਾ ਨੇ ਕੀ ਕਰ ਲੈਣਾ ਵੀਰੇ ਨੂੰ ਪੜ ਪਿੱਛੇ ਵੀ ਤੱਕਿਆ ਦੀ ਬਾਰੀ ਤੱਕ ਅੜੀ ਵੀ ਤੱਕ।
ਰੋ ਨਾ ਰੋ।
ਐ ਮੈਨੂੰ ਕੱਢ ਲੈਣ ਦੋ ਬਾਲਾ, ਮੈਨੂੰ ਮੈਨੂੰ ਕੁਛ ਨਹੀਂ, ਮੈਨੂੰ ਰੱਬ ਨੇ ਸੁਰਤਾ ਰੱਬ ਦੀ ਬੱਤੀ ਪਈ ਤਾਂ ਮੈਂ ਬਚ ਗਈ ਹਾਂ। ਉਹ ਤੋਂ ਹੀ ਕੋਈ ਬਚਦਾ ਹੈ।
ਕੋਈ ਨਹੀਂ ਹੋਣਾ, ਕੋਈ ਨਹੀਂ ਮਹਾਰਾਜ।
ਮੈਨੂੰ ਸੱਟਾਂ ਲੱਗੀਆਂ ਤਾਂ ਨਾ ਮੈਂ ਮਰੀ। ਮੇਰੇ ਅਜੇ ਬੜੀ ਮੇਰੇ ਅਜੇ ਬੜੀ ਉਮਰ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਸਰ?
ਇਹ ਸਰ ਮੇਰਾ ਪਿੰਡ ਸ਼ਸ਼ਰੇਵਾਲ ਹੈ, ਮੈਂ ਇਹਨਾਂ ਦਾ ਵੱਡਾ ਜਵਾਈ ਆ। ਤੇ ਸਵੇਰੇ ਤਕਰੀਬਨ ਸਾਢੇ ਕੁ ਪੰਜ ਵਜੇ ਮੈਨੂੰ ਫੋਨ ਗਿਆ ਵਾ ਏਦਾਂ ਅੱਗ ਲੱਗ ਗਈ ਅੰਦਰ, ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ, ਮਤਲਬ ਵੀ ਦਸ ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ, ਸਾਰੀਆਂ ਵੱਡੀਆਂ ਸੀ ਐਚ ਐਫ ਦੀਆਂ। ਮਾਤਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲੱਗਾ ਇਹ ਚੀਜ਼ ਵੇਖ ਕੇ। ਦਸ ਟਰਾਲੀਆਂ ਤੂੜੀ, ਸ਼ੈੱਡ ਲੂਸ ਗਿਆ ਸਾਰਾ ਹੀ। ਤੇ ਅਸੀਂ ਤੁਹਾਡੇ ਜਰੀਏ ਆਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਹਾਇਤਾ ਇਹਨਾਂ ਦੀ ਕਰ ਸਕਦਾ, ਤੇ ਨੁਕਸਾਨ ਜ਼ਿਆਦਾ ਹੋ ਗਿਆ। ਦਾਨੀ ਸੱਜਣ ਕਈ ਵੀਡੀਓ ਵੇਂਦੇ ਇਦਾਂ ਦੀ।
ਤੇ ਕਿਸੇ ਤੇ ਸ਼ੱਕ ਆ ਵੀ ਕਿਸੇ ਨੇ ਕਿਸੇ ਨੇ ਕ- ਕਹਿੰਦੇ ਆ ਵੀ ਅੰਦਰ ਗਾਈਆਂ ਨੂੰ ਬੰਨ੍ਹ ਕੇ ਤੇ ਫੇਰ ਅੱਗ ਲਾਈ?
ਉਹਨੂੰ ਸ਼ੱਕ ਕੋਈ ਨਹੀਂ, ਸ਼ੱਕ ਇਹਦਾ।
ਸ਼ੱਕ ਸਰ, ਸ਼ੱਕ ਸਰ ਇਹ ਵਿਚਾਰੇ ਦੇ ਆਂਦੇ ਸਾਡੇ ਨਾਲ ਕੋਈ ਏਦਾਂ ਕੋਈ ਹੈ ਨਹੀਂ, ਲੇਕਿਨ ਕਰਨ ਵਾਲੇ ਨੇ ਮਜਬੂਰ ਕਰਤਾ ਸ਼ੱਕ ਕਰਨ ਤੋਂ। ਹਾਂਜੀ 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 ਉੱਥੇ ਸਰ ਇਦਾਂ ਇਦਾਂ ਹੀ ਜਾਂਦਾ।
ਪਰ ਆਂਦੇ ਵੀ ਜਿਹੜੇ ਵੇਖੀਏ ਉੱਥੇ ਤੇ ਫੇਰ ਲੱਗਦਾ ਵੀ ਜਾਣ ਕਿਸੇ ਨੇ ਸਾਜ਼ਿਸ਼ ਹੀ।
ਹਾਂਜੀ ਹਾਂਜੀ ਪਰ ਸਰ ਇਹ ਵਿਚਾਰੇ ਬਹੁਤ ਭਲੇ ਮ- ਮਾਨਸ ਬੰਦੇ, ਨੇਕ ਬੰਦੇ ਆ। ਆਪਣੀ ਰੋਟੀ ਮਾਤਾ ਵਿਚਾਰੀ ਡੰਗਰ ਸਾਂਭਦੀ ਆ। ਜਿਹੜਾ ਮੇਰਾ ਸਾਲਾ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾ, ਇੱਥੇ ਦੁਕਾਨ ਆ। ਬਹੁਤ ਨੇਕ ਬੰਦੇ ਨੇ, ਪਰ ਨੁਕਸਾਨ ਸਰ ਤਿੰਨ ਕੁ ਲੱਖ ਦਾ ਹੋ ਗਿਆ ਟੋਟਲ।
ਕਿੰਨਾ ਕੁ ਦਾ ਨੁਕਸਾਨ?
ਹਾਂਜੀ, ਦੋ ਗਾਈਆਂ, ਸ਼ੈੱਡ ਸ਼ੈੱਡ ਤੂੜੀ ਦਸ ਟਰਾਲੀਆਂ।
ਗਾਈਆਂ ਦੋ ਤੇ ਬਾਕੀ ਹੋਰ ਸਮਾਨ?
ਹਾਂਜੀ।
police ਵਾਲੇ ਆਏ?
ਹਾਂਜੀ ਸਰ, ਆਏ police ਵਾਲੇ ਮੁਲਾਜ਼ਮ ਸਾਰਾ ਆਂਦੇ ਵੀ ਬੰਦਾ ਚੁਕਾਓ। ਇਹ ਆਂਦੇ ਵੀ ਸਾਡਾ ਵੈਰ ਵੀ ਮਤਲਬ ਕਿ ਇਹਨਾਂ ਦੇ ਬੰਦਿਆਂ ਦੇ ਨਾਲ ਲਿਖਾਓ।
ਬੰਦੇ ਨੂੰ ਨਾਂ ਲਿਖਾਓ, ਮੁੜ ਕੇ ਬੰਦੇ ਨੂੰ ਦੇਖਿਆ ਵਾ ਤੇ
ਉਹ ਵੀ ਆਪਣੀ ਸਰ ਕਾਰਵਾਈ ਕਰ ਗਏ ਆ। ਹੁਣ ਗਾੜੀਆਂ ਆਪਣੀ
ਹੁਣ ਕੀ ਚਾਹੁੰਦੇ ਮੰਗ?
ਮਨ ਚ ਸਾਰਾ ਅਸੀਂ ਤੇ ਆਨੇ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਵਾ। ਦੋਸ਼ ਜਾਨਵਰ ਏਦਾਂ ਦੀ ਮੌਤ ਕਿਸੇ ਨੂੰ ਨਾ ਦਏ।
ਬੰਦੇ ਬੰਦੇ ਨੰਗੇ ਹੋਣੇ ਚਾਹੀਦੇ।
ਜਾ ਕੇ ਵੇਖੋ ਸਰ ਕੀ ਇਹਨਾਂ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ।
ਆ ਖੋਲ ਕੇ ਲੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਇਨਸਾਫ ਮਿਲਣਾ ਚਾਹੀਦਾ ਵਾ ਤੇ ਸੰਗਤੀ ਹੈ ਸਾਰੀ ਇਨਸਾਫ ਕਰਨ ਵਾਲੀ। ਵੇਖੋ ਜੀ।